ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਅੱਜ ਸ਼ਾਮ ਤੱਕ ਦੀ, ਯਾਨੀ ਕਿ ਆਉਂਦੇ ਜਿਹੜੇ ਸੱਤ ਅੱਠ ਘੰਟੇ ਨੇ, ਮੌਸਮ ਪੰਜਾਬ ਦਾ ਮੀਂਹ ਵਾਲੇ ਪੱਖੋਂ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਹੁਣ ਕਿੰਨੇ ਕੁ ਨੇ ਤੇ ਜਿਹੜਾ ਸਿਸਟਮ ਇਸ ਵੇਲੇ ਚੱਲ ਰਿਹਾ ਇਹਦੀ ਵੀ ਜਾਣਕਾਰੀ ਤੁਹਾਨੂੰ ਦਿਆਂਗੇ। ਲਗਭਗ ਦੁਪਹਿਰ ਦੇ ਬਾਰਾਂ ਵੱਜ ਚੱਲੇ ਨੇ ਜੀ, ਸਾਢੇ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਹੋਣ ਜਾ ਰਿਹਾ। ਅਤੇ ਜੇਕਰ ਇਸ ਵੇਲੇ ਦੀਆਂ ਤਸਵੀਰਾਂ ਦੇਖੀਏ ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਅਤੇ ਇਸ ਵੇਲੇ ਰਾਜਸਥਾਨ ਵਾਲੇ ਪਾਸਿਓਂ ਬੱਦਲਵਾਈ ਜਿਹੜੀ ਗਰਜ ਲਿਸ਼ਕ ਵਾਲੀ ਉਹ ਬਣਦੀ ਹੋਈ ਅੱਗੇ ਪੰਜਾਬ ਵੱਲ ਨੂੰ ਕੂਚ ਕਰ ਰਹੀ ਹੈ। ਪੰਜਾਬ ਦੇ ਜੇਕਰ ਜ਼ਿਲ੍ਹਿਆਂ ਦੇ ਨਾਮ ਲਈਏ ਤਾਂ ਵੀਡੀਓ ਕਾਫੀ ਲੰਮੀ ਹੋ ਜਾਣੀ ਹੈ, ਇਸ ਲਈ ਮਾਲਵਾ ਖੇਤਰ ਲਗਭਗ ਸਾਰਾ, ਜਿਨ੍ਹਾਂ ਦੇ ਵਿੱਚ ਉੱਤਰੀ ਆਪਣੇ ਪੂਰਬੀ ਮਾਲਵੇ ਤੋਂ ਲੈ ਕੇ ਪੱਛਮੀ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਛਰਾਟੇ ਲੱਗ ਰਹੇ ਨੇ। ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਨੇ ਉਹ ਹਲਕੀਆਂ ਹੋ ਰਹੀਆਂ ਨੇ ਅਤੇ ਆਉਂਦੇ ਘੰਟਿਆਂ ਤੱਕ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਉਹ ਕੋਈ ਵੀ ਖੇਤਰ ਹੋ ਸਕਦੇ ਨੇ, ਭਾਵੇਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੇ ਤੇਜ਼ ਛਰਾਟੇ ਦੇ ਆਸਾਰ ਨੇ। ਇਸ ਤੋਂ ਇਲਾਵਾ ਜੀ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਭਾਗਾਂ ਦੇ ਵਿੱਚ ਵੀ ਕਿਤੇ ਕਿਤੇ ਛਰਾਟੇ ਲੱਗ ਰਹੇ ਨੇ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਹਾਲੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਮਾਝਾ ਖੇਤਰ ਜੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਪਠਾਨਕੋਟ, ਗੁਰਦਾਸਪੁਰ, ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨੀ ਕਾਰਵਾਈਆਂ ਜਾਰੀ ਰਹਿਣਗੀਆਂ ਅੱਜ ਰਾਤ ਤੱਕ। ਸੋ ਇਹ ਸਿਸਟਮ ਲਗਭਗ ਪਾਕਿਸਤਾਨ ਵਾਲੇ ਜੇਕਰ ਪਾਸੇ ਦੇਖੀਏ, ਲਹਿੰਦੇ ਵਾਲੇ ਪਾਸਿਓਂ ਲਗਭਗ ਹੁਣ ਆਪਣਾ ਸਮਾਪਤੀ 'ਤੇ ਹੈ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਯਾਨੀ ਕਿ ਅੱਜ ਰਾਤ ਤੱਕ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਸਰਗਰਮ ਰਹਿ ਸਕਦਾ। ਅੱਧੀ ਰਾਤ ਤੋਂ ਬਾਅਦ ਕੱਲ੍ਹ ਸਵੇਰ ਹੁੰਦੇ ਹੁੰਦੇ ਇਹਨੇ ਪੱਛਮੀ ਭਾਗਾਂ 'ਚ ਸਮਾਪਤ ਹੋ ਜਾਣਾ, ਭਾਵੇਂ ਉਹ ਬਾਰਡਰ ਏਰੀਆ ਦੇ ਪੰਜਾਬ ਦੇ ਖੇਤਰ ਹੈ, ਹਰਿਆਣਾ ਜਾਂ ਫਿਰ ਰਾਜਸਥਾਨ ਦੇ ਖੇਤਰ ਹੈ। ਕੱਲ੍ਹ ਤੱਕ ਕਾਰਵਾਈਆਂ ਜਿਹੜੀਆਂ ਸੀਮਿਤ ਹੋ ਜਾਣਗੀਆਂ ਅਤੇ ਦੁਪਹਿਰ ਹੁੰਦੇ ਹੁੰਦੇ ਕੁਛ ਜਿਹੜੇ ਪੂਰਬੀ ਜ਼ਿਲ੍ਹੇ ਆ, ਜਿਹੜੇ ਪਹਾੜਾਂ ਦੇ ਨਾਲ ਲੱਗਦੇ, ਉਹਨਾਂ ਖੇਤਰਾਂ ਤੱਕ ਇਹ ਸਿਸਟਮ ਸੀਮਿਤ ਰਹਿ ਜਾਏਗਾ। ਬਾਕੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਇਹਨੇ ਬੋਲ ਜਾਣਾ ਪਾਰ। ਅਤੇ ਇਸ ਤੋਂ ਇਲਾਵਾ ਜੀ ਫਿਰ ਜਿਹੜੇ ਪਹਾੜਾਂ 'ਤੇ ਲੱਗਦੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਜਿਹੜੇ ਹੇਠਲੇ ਖੇਤਰ ਆ ਹਿਮਾਚਲ ਦੇ ਅਤੇ ਜੰਮੂ ਦੇ, ਉਹਨਾਂ ਭਾਗਾਂ ਦੇ ਵਿੱਚ ਕਾਰਵਾਈਆਂ ਇਹ ਦੇਵੇਗਾ। ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਤੇਜ਼ ਛਰਾਟੇ, ਪਲੱਸ ਨਿਚਲੇ ਭਾਗਾਂ ਦੇ ਵਿੱਚ ਗੜੇਮਾਰ ਕਿਤੇ ਹੋ ਸਕਦੀ ਹੈ, ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ। ਅਤੇ ਜਦੋਂ ਫਿਰ ਇਹ ਸਿਸਟਮ ਅੱਗੇ ਲੰਘ ਜਾਣਾ, ਸਤਾਰਾਂ, ਅਠਾਰਾਂ, ਉੱਨੀ ਇਹ ਦਿਨ ਜਿਹੜੇ ਹੋਣਗੇ ਠੰਡੇ ਹੋਣਗੇ। ਇਹਦੇ ਵੀ ਤੁਹਾਨੂੰ ਅਸੀਂ ਅਪਡੇਟ ਦੇ ਚੁੱਕੇ ਹਾਂ। ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਜਿਹੜੀ ਆ ਸੰਭਵ ਹੋਏਗੀ। ਫਿਲਹਾਲ ਅੱਜ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ, ਹਲਕੇ ਛਰਾਟੇ ਬਹੁਤੇ ਭਾਗਾਂ ਦੇ ਵਿੱਚ ਲੱਗ ਰਹੇ ਨੇ ਅਤੇ ਬਹੁਤੇ ਭਾਗਾਂ ਦੇ ਵਿੱਚ ਹਾਲੇ ਲੱਗਣਗੇ, ਕਿਉਂਕਿ ਜਿਹੜੇ ਗਰਜ ਲਿਸ਼ਕ ਵਾਲੇ ਬੱਦਲ ਉਹ ਹਾਲੇ ਰਾਜਸਥਾਨ ਵਾਲੇ ਪਾਸਿਓਂ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਇਹਨਾਂ ਭਾਗਾਂ ਤੋਂ ਹੁੰਦੇ ਹੋਏ, ਹਰਿਆਣਾ ਦੇ ਉੱਤਰ ਪੱਛਮੀ ਭਾਗਾਂ ਤੋਂ ਹੁੰਦੇ ਹੋਏ ਪੰਜਾਬ ਦੇ ਵਿੱਚ ਐਂਟਰ ਕਰ ਰਹੇ ਨੇ ਅਤੇ ਆਉਂਦੇ ਘੰਟਿਆਂ ਤੱਕ ਇਹ ਕਾਰਵਾਈਆਂ ਜਾਰੀ ਰਹਿਣਗੀਆਂ। ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਹਲਕੀ ਹਲਕੇ ਮੀਂਹ ਅਤੇ ਬਹੁਤੇ ਕੁਛ ਕੁ ਭਾਗ ਐਸੇ ਹੋ ਸਕਦੇ ਨੇ ਮਾਲਵਾ ਦੁਆਬਾ ਦੇ, ਜਿੱਥੇ ਦਰਮਿਆਨੇ ਅਤੇ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਸੋ ਇਹ ਸ਼ਾਮ ਤੱਕ ਸਿਲਸਿਲਾ ਜਾਂ ਕਹਿ ਲਈਏ ਅੱਧੀ ਰਾਤ ਤੱਕ ਜਾਰੀ ਰਹਿਣ ਵਾਲਾ। ਅੱਧੀ ਰਾਤ ਤੋਂ ਪਹਿਲਾਂ ਵੀ ਇਹ ਸਿਸਟਮ ਕਿਤੇ ਕਿਤੇ ਕਹਿ ਸਕਦੇ ਹਾਂ ਪੱਛਮੀ ਖੇਤਰਾਂ ਤੋਂ ਸਮਾਪਤ ਹੋ ਸਕਦਾ ਜੀ। ਗੜੇਮਾਰ ਦੇ ਆਸਾਰ ਬਿਲਕੁਲ ਨਹੀਂ ਹੈ, ਕਿਉਂਕਿ ਹੀਟ ਬਣੀ ਹੋਣ ਕਰਕੇ ਬੱਦਲਵਾਈ ਅੱਜ ਸਵੇਰ ਤੋਂ ਹੀ ਉੱਪਰ ਰਹੀ ਹੈ। ਹੀਟ ਕਿਤੇ ਵੀ ਨਹੀਂ ਲੱਗੀ, ਧੁੱਪ ਕਿਤੇ ਵੀ ਨਹੀਂ ਲੱਗੀ, ਇਸ ਲਈ ਅੱਜ ਗੜੇਮਾਰੀ ਦੇ ਆਸਾਰ ਬਿਲਕੁਲ ਹੇਠਾਂ ਜ਼ੀਰੋ 'ਤੇ ਆ ਚੁੱਕੇ ਨੇ। ਕਾਰਵਾਈਆਂ ਜੇਕਰ ਹੋਣਗੀਆਂ ਤਾਂ ਮੀਂਹਾਂ ਦੀਆਂ ਹੀ ਹੋਣਗੀਆਂ ਜੀ। ਇਜਾਜ਼ਤ ਦਿਓ, ਧੰਨਵਾਦ। ਜਿੱਥੇ ਜਿੱਥੇ ਛਰਾਟੇ ਲੱਗ ਰਹੇ ਨੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ।